ਬੀ ਫਾਸਟ ਜਿਹੜਾ ਦੱਸਿਆ, ਬੀ ਫਾਸਟ ਦੇ ਵਿੱਚ ਕੀ ਸੀਗਾ ਤਰੀਕਾ ਪਤਾ ਕਰਨ ਦਾ?
BE FAST basically is no balance. Smile ਕਰਦੇ ਹੋਏ ਜੇ ਫੇਸ ਟੇਢਾ ਹੋ ਗਿਆ, that means ਕਿ ਫੇਸ ਦਾ ਪੈਰਾਲਿਸਿਸ ਹੋ ਗਿਆ ਹੈ।
Babushahi ਦੇਖ ਰਹੇ ਹੋ ਤੁਸੀਂ। ਅੱਜ ਗੱਲਬਾਤ ਕਰਾਂਗੇ Stroke ਬਾਰੇ। Stroke ਜਿਹੜਾ ਹੈਗਾ ਬਹੁਤ ਹੀ ਕਾਮਨ ਹੈ ਤੇ ਲਗਾਤਾਰ ਜਿਹੜੇ ਇਹਦੇ ਕੇਸਿਸ ਨੇ, ਇਹਦੇ ਪੇਸ਼ੈਂਟਸ ਨੇ, ਉਹ ਵੱਧਦੇ ਜਾ ਰਹੇ ਨੇ। ਤੇ ਇਸ ਸੰਬੰਧ ਦੇ ਵਿੱਚ ਇੱਕ ਬੜਾ ਵਧੀਆ ਕਨਸੈਪਟ ਸ਼ੁਰੂ ਹੋਇਆ ਸੀ ਅੱਜ ਤੋਂ ਕੁਝ ਸਾਲ ਪਹਿਲਾਂ। ਇੱਕ ਡਾਕਟਰ ਨੇ, ਉਹਨਾਂ ਨੇ ਕੀਤਾ ਸੀ ਕਿ ਜਿਹੜਾ ਹਰ ਇੱਕ ਇੰਡੀਅਨ ਆਮ ਤੌਰ ਤੇ ਯੂਜ਼ ਕਰਦਾ, Namaste ਜਦੋਂ ਕਰਦੇ ਆ ਤਾਂ ਉਹ ਪੋਜੀਸ਼ਨ 'ਚ ਜਦੋਂ Namaste ਜਿਸ ਤਰੀਕੇ ਨਾਲ ਕੀਤੀ ਜਾਂਦੀ ਹੈ ਤੇ ਜਿਵੇਂ ਬੋਲੀ ਜਾਂਦੀ ਹੈ, ਤਾਂ ਉਹਦੇ ਨਾਲ ਹੀ ਬਹੁਤ ਹੱਦ ਤੱਕ ਕਲੀਅਰ ਹੋ ਸਕਦਾ ਕਿ ਉਹ ਇਨਸਾਨ ਜਿਹੜਾ ਹੈਗਾ ਕਿਤੇ ਉਹਦੇ 'ਚ ਕੋਈ Stroke ਦਾ ਲੱਛਣ ਤਾਂ ਨਹੀਂ। ਸੋ ਇਸ ਬਾਰੇ ਗੱਲਬਾਤ ਕਰਾਂਗੇ, ਕਿਵੇਂ ਇਹ ਆਈਡੀਆ ਆਇਆ ਤੇ ਕਿਵੇਂ ਬੜਾ ਸੌਖਾ ਤਰੀਕਾ ਜਿਹੜਾ ਹੈਗਾ ਉਹ Stroke ਦੇ ਲੱਛਣ ਪਤਾ ਕਰਨ ਦਾ। ਫੋਰਟਿਸ ਮੋਹਾਲੀ ਦੇ ਜਿਹੜੇ ਨਿਊਰੋਲੋਜੀ ਡਾਇਰੈਕਟਰ ਨੇ ਡਾਕਟਰ HS ਮਾਨ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ, Namaste ਵਾਲਾ ਕਨਸੈਪਟ ਕਿਵੇਂ ਸ਼ੁਰੂ ਹੋਇਆ ਤੇ ਕੀ ਇੰਡੀਕੇਟ ਕਰਦਾ ਹੈ?
ਦੇਖੋ, Namaste ਵਾਲਾ ਜਿਹੜਾ ਕਨਸੈਪਟ ਹੈ, ਇਹ ਕਨਸੈਪਟ ਤਾਂ ਨਇਆ ਨਹੀਂ ਹੈਗਾ, ਕਨਸੈਪਟ ਤਾਂ ਪੁਰਾਣਾ ਹੈਗਾ। ਜਿਹੜਾ ਪੇਪਰ ਪਬਲਿਸ਼ ਹੋਇਆ ਸੀਗਾ Namaste ਵਾਲਾ ਡਾਕਟਰ ਵਰਦਰਾਜਨ ਦਾ, that was in 2015, 15 ਚ ਹੋਇਆ ਸੀਗਾ, ਤਾਂ 9 ਸਾਲ ਪਹਿਲਾਂ ਦੀ ਗੱਲ ਹੈਗੀ ਹੈ। But this concept did not take up much because ਜ਼ਿਆਦਾ ਲੋਕਾਂ ਨੂੰ ਅਵੇਅਰਨੈਸ ਨਹੀਂ ਸੀਗੀ, ਡਾਕਟਰਸ ਨੂੰ ਵੀ ਜ਼ਿਆਦਾ ਪਤਾ ਨਹੀਂ ਸੀਗਾ। ਤਾਂ ਉਹੀ ਪੁਰਾਣਾ ਕਨਸੈਪਟ ਹੈ, ਉਸੇ ਕਨਸੈਪਟ ਨੂੰ ਅਸੀਂ ਰਿਵਾਈਵ ਕਰ ਰਹੇ ਹੈਗੇ ਹਾਂ। ਤਾਂ ਕਨਸੈਪਟ ਨਇਆ ਨਹੀਂ ਹੈਗਾ, ਕਨਸੈਪਟ ਪੁਰਾਣਾ ਹੈਗਾ, because ਜੋ ਇੰਗਲਿਸ਼ ਕਨਸੈਪਟ ਹੈ, ਯੂਕੇ ਦਾ ਕਨਸੈਪਟ ਹੈਗਾ, that is be fast. ਤਾਂ ਕਈ ਵਾਰ ਨਾ ਬੀ ਫਾਸਟ ਯਾਦ ਰੱਖਣਾ ਮੁਸ਼ਕਿਲ ਹੁੰਦਾ ਹੈ, because ਕੋਈ ਪਿੰਡ ਚੋਂ ਆਉਂਦਾ ਹੈ, ਕੋਈ ਕਿਸੇ ਦਾ ਬੈਕਗਰਾਉਂਡ ਇਹੋ ਜਿਹਾ ਨਹੀਂ ਕਿ ਹਰ ਚੀਜ਼ ਇਨਸਾਨ ਇਹ ਬੀ ਫਾਸਟ ਨੂੰ ਯਾਦ ਰੱਖੇ, ਉਹ ਸਿੰਪਟਮ ਯਾਦ ਕਰ ਸਕੇ। ਸੋ ਤਾਂ ਕਿ ਸਿੰਪਟਮ ਈਜ਼ੀਲੀ ਯਾਦ ਕੀਤੇ ਜਾ ਸਕਣ ਤੇ ਆਪਣੀ ਡੇਲੀ ਲਿਵਿੰਗ ਵਿੱਚ ਆਉਣ, ਉਸ ਕਰਕੇ Namaste ਦਾ ਕਨਸੈਪਟ ਆਇਆ ਤਾਂ ਕਿ ਈਜ਼ੀ ਹੋ ਜਾਏ ਸਭ ਵਾਸਤੇ।
ਬੀ ਫਾਸਟ ਜਿਹੜਾ ਦੱਸਿਆ, ਬੀ ਫਾਸਟ ਦੇ ਵਿੱਚ ਕੀ ਸੀਗਾ ਤਰੀਕਾ ਪਤਾ ਕਰਨ ਦਾ?
ਤਾਂ BE FAST basically is no balance. ਹਾਂ, ਤੇ ਜੇ ਪੇਸ਼ੈਂਟ ਦਾ ਕਿਸੇ ਦਾ ਸਡਨਲੀ ਬੈਲੈਂਸ ਚਲਾ ਜਾਂਦਾ ਹੈਗਾ, ਪੇਸ਼ੈਂਟ ਖੜਾ, ਉਹਦਾ ਬੈਲੈਂਸ ਚਲਾ ਗਿਆ, ਉਹ Stroke ਦੇ ਲੱਛਣ ਹੋ ਸਕਦੇ ਹੈਗੇ ਨੇ। E is ਆਈ, ਜੇ ਵਿਜ਼ਨ ਚਲੀ ਗਈ, ਪੇਸ਼ੈਂਟ ਦੀ ਵਿਜ਼ਨ ਥੋੜਾ ਅੱਧੇ ਆਈ 'ਚੋਂ ਚਲਾ ਗਿਆ, ਹਾਂ, that could be symptom of stroke. F is face, face ਨੂੰ ਦੇਖੋ, ਜੇ ਪੇਸ਼ੈਂਟ ਨੂੰ ਸਮਾਈਲ ਕਰਨ ਨੂੰ ਕਹੋ, ਜੇ ਫੇਸ ਟੇਢਾ ਹੋ ਗਿਆ, that means Stroke ਹੋ ਰਿਹਾ ਪੇਸ਼ੈਂਟ ਨੂੰ। A is arm, arm patient ਨੂੰ ਕਹੋ ਦੋਨੋਂ ਆਪਣੀ ਆਰਮਸ ਬਾਹਰ ਕੱਢੋ, ਜੇ ਆਰਮ 'ਚ ਵੀਕਨੈਸ ਹੈਗੀ ਹੈ ਤਾਂ ਆਰਮ ਉੱਪਰ ਨਹੀਂ ਰਹੇਗੀ, ਉਹ ਨੀਚੇ ਗਿਰ ਜਾਏਗੀ, right? S is speech, patient ਕੋ ਇੱਕ ਸੈਂਟੈਂਸ ਬੋਲ ਕੇ ਦੱਸੋ, ਮੇਰਾ ਐਡਰੈਸ ਕੀ ਹੈ ਜਾਂ ਮੈਂ ਕਿੱਥੇ ਰਹਿਣਾ ਹੈਗਾ, ਉਹ ਤੁਤਲਾ ਉਹ ਸਲਰਿੰਗ ਹੋ ਗਈ, ਤਾਂ ਇਹ ਸਿੰਪਟਮ ਸਾਰੇ Stroke ਦੇ ਨੇ। T is triage, triage means run to triage, don't waste time, ਕਿਉਂਕਿ 1 ਮਿੰਟ ਦੇ ਡਿਲੇ ਨਾਲ 1.9 ਮਿਲੀਅਨ ਨਿਊਰੋਨਸ ਦੀ ਡੈਥ ਹੋ ਜਾਂਦੀ ਹੈਗੀ ਹੈ। ਇਸ ਲਈ ਇਹ ਸਾਰਾ ਕਨਸੈਪਟ ਸੀ ਬੀ ਫਾਸਟ ਦਾ, ਤਾਂ ਕਿ ਲੋਕਾਂ ਨੂੰ ਇਹ ਦੱਸਿਆ ਜਾਏ ਕਿ ਈਜ਼ੀਲੀ Stroke ਦੇ ਲੱਛਣ ਦੇਖੇ ਜਾ ਸਕਣ, ਪਛਾਣੇ ਜਾ ਸਕਣ ਤੇ Stroke ਦੇ ਲਛੱਣ ਹੁੰਦਿਆਂ ਹੀ ਵਿਦਆਊਟ ਟਾਈਮ ਡਿਲੇ ਐਮਰਜੈਂਸੀ ਵਿੱਚ ਜਾਇਆ ਜਾ ਸਕੇ, ਤਾਂ ਕਿ ਐਪਰੋਪ੍ਰੀਏਟ ਇਲਾਜ ਹੋ ਸਕੇ।
ਅੱਛਾ, Namaste ਫਿਰ ਜਦੋਂ ਇਹ ਆਪਣੇ ਇੰਡੀਅਨਸ ਨੇ ਸੋਚਿਆ ਕਿ Namaste ਜ਼ਿਆਦਾ ਥੋੜ੍ਹਾ ਜਿਹਾ ਤਰੀਕਾ ਫੈਮਲੀਅਰ ਵੀ ਹੈਗਾ, ਸੋ ਉਹਦੇ 'ਚ ਕਿਵੇਂ ਪਤਾ ਲੱਗਦਾ ਕਿ ਜਿਵੇਂ ਆਪਾਂ Namaste ਦੀ ਜਿਹੜੀ ਉਹ ਜਿਹੜਾ ਪੋਜੀਸ਼ਨ 'ਚ ਹੁੰਦੇ ਆ ਤੇ ਉਸ ਵੇਲੇ ਫਿਰ ਕੀ ਕੀ ਮੂਵਮੈਂਟਸ ਜਿਹੜੀਆਂ ਨੇ ਉਹ ਦੇਖੀਆਂ ਜਾ ਸਕਦੀਆਂ?
ਦੇਖੋ, ਜੇ ਆਪਾਂ ਐ Namaste ਕਰਦੇ ਨਾ, ਆਪਾਂ ਇਸ ਤਰ੍ਹਾਂ Namaste ਕੀਤਾ ਸਾਹਮਣੇ ਕਿਸੇ ਨੂੰ, ਹਾਂ, ਓਕੇ। ਜੇ ਮੇਰੀ ਇਹ ਵਾਲੀ ਆਰਮ ਵੀਕ ਹੈ ਤਾਂ ਇਹ ਹੋਲਡ ਨਹੀਂ ਕਰੇਗੀ ਗ੍ਰੈਵਿਟੀ ਦੇ ਅਗੇਂਸਟ, it will fall, right, ਹੈ ਨਾ? ਮੇਰੀ ਜੇ ਆਰਮ ਵੀਕ ਹੈਗੀ ਹੈ ਤਾਂ ਮੈਨੂੰ ਇੱਥਾਂ ਜ਼ੋਰ ਨਾਲ ਨਹੀਂ ਰੱਖ ਪਾਵਾਂਗਾ, ਹੈ ਨਾ? ਮੇਰਾ ਹੱਥ ਗਿਰ ਜਾਏਗਾ, ਮੈਂ ਗ੍ਰੈਵਿਟੀ ਤੋਂ ਨੀਚੇ ਤੱਕ ਗਿਰ ਜਾਵਾਂਗਾ, right? So this is arm weakness, right? ਫਿਰ ਦੂਸਰਾ ਸਮਾਈਲ ਕਰਨਾ ਹੈਗਾ। Namaste ਕਰਦੇ ਹੋ, ਸਮਾਈਲ ਕਰਨਾ। ਸਮਾਈਲ ਕਰਦੇ ਹੋਏ ਜੇ ਫੇਸ ਟੇਢਾ ਹੋ ਗਿਆ, that means ਕਿ ਫੇਸ ਦਾ ਪੈਰਾਲਿਸਿਸ ਹੋ ਗਿਆ ਹੈਗਾ, ਰਾਈਟ? ਐਂਡ ਤੀਸਰਾ ਹੁੰਦਾ ਸਪੀਚ। ਉਹਨੂੰ ਬੋਲਾ Namaste, ਉਹਨੇ ਉੱਚੀ Namaste ਬੋਲਣਾ, Namaste. ਅਗਰ Namaste ਕਲੀਅਰ ਬੋਲਿਆ, that means ਉਹਦੀ ਸਪੀਚ ਠੀਕ ਹੈ। ਜੇ Namaste Namaste ਇਸ ਤਰ੍ਹਾਂ ਕਲੀਅਰ ਨਹੀਂ ਹੈਗਾ, that means ਕਿ ਉਹਦੀ ਸਪੀਚ ਸਲਰ ਹੈ, that means Stroke ਦੇ ਸਿੰਪਟਮ ਹੋ ਰਹੇ ਨੇ। So facial deviation, speech and arm, ਇਹ ਤਿੰਨ ਮੇਨ ਹੁੰਦੇ ਹੈਗੇ ਨੇ। ਤੇ ਜੇ ਇਸ ਤੋਂ ਜ਼ਿਆਦਾ ਵੀ ਸਾਨੂੰ ਲੱਗਦਾ ਹੈ ਕਿ ਇਹ ਦੇਖਣ ਵਾਸਤੇ, then we ask the patient to stand straight, ਇੱਕਦਮ ਸਟ੍ਰੇਟ ਖੜੇ ਹੋ ਜਾਓ। ਤੁਹਾਡੇ ਲੈਗ 'ਚ ਵੀਕਨੈਸ ਹੈ, ਤੁਹਾਡਾ ਇਧਰ ਭਾਰ ਨਹੀਂ ਪਏਗਾ, you will ਸਵੇ। ਉਸ ਤੋਂ ਜ਼ਿਆਦਾ ਸੈਂਸਿਟੀਵਿਟੀ ਵਾਸਤੇ ਆਈਜ਼ ਕਲੋਜ਼ ਕਰ ਲਓ। ਆਈਜ਼ ਕਲੋਜ਼ ਕਰਕੇ ਇਸ ਤਰ੍ਹਾਂ ਖੜੇ ਹੋ ਜਾਓ Namaste ਕਰਕੇ, ਤੁਹਾਡਾ ਬੈਲੈਂਸ ਚਲਾ ਜਾਏਗਾ। ਜੇ ਬੈਲੈਂਸ ਚਲਾ ਗਿਆ, that means ਕਿ ਤੁਹਾਨੂੰ Stroke ਹੋ ਰਿਹਾ ਹੈ। ਸੋ ਇਹ ਸਭ ਸਿੰਪਟਮ ਹੈਗੇ। ਸੌਰੀ।
ਅੱਛਾ, ਇਹ ਕਿੰਨੀ ਕੁ ਪ੍ਰੈਕਟਿਸ ਫਿਰ ਤੁਸੀਂ, ਜੇ ਆਪਾਂ ਫੋਰਟਿਸ ਦੀ ਗੱਲ ਕਰੀਏ, ਕਿੰਨੀ ਕੁ ਅਪਣਾਈ ਹੈ? ਰੂਟੀਨ 'ਚ ਹੀ ਤੁਹਾਡੇ ਕੋਲੇ ਪੇਸ਼ੈਂਟਸ ਆਉਂਦੇ ਹੋਣਗੇ, ਕਿੰਨਾ ਕੁ ਤੁਸੀਂ ਇਸੇ ਟੈਕਨੀਕ ਨਾਲ ਪਤਾ ਕਰ ਲੈਂਦੇ ਹੋ?
ਦੇਖੋ, ਇਹ ਬੇਸਿਕਲੀ ਨਾ, ਇਹ ਜਿਹੜਾ ਸਾਰਾ ਇਨੀਸ਼ੀਏਟਿਵ ਹੈ ਨਾ, this is for public awareness, right? ਸਾਡੇ ਕੋਲ ਜਦੋਂ ਪੇਸ਼ੈਂਟ ਆਉਂਦੇ ਹੈਗੇ ਨੇ, ਉਹ ਕਾਮਨਲੀ Stroke ਹੋ ਕੇ ਆਉਂਦੇ ਹੈਗੇ ਨੇ। ਸਾਡੇ ਤੋਂ Stroke ਹੋਣ ਤੋਂ ਪਹਿਲਾਂ ਜ਼ਿਆਦਾਤਰ ਲੋਕ ਨਹੀਂ ਆਉਂਦੇ। ਨਿਊਰੋਲੋਜਿਸਟ ਕੋਲ ਤਾਂ ਹੀ, ਡਾਕਟਰ ਕੋਲ ਤਾਂ ਹੀ ਪੇਸ਼ੈਂਟ ਆਉਂਦਾ ਜਦੋਂ ਉਹਨੂੰ ਦਿੱਕਤ ਹੋ ਗਈ ਹੈ, ਹੋ ਚੁੱਕਾ ਉਹਨੂੰ, ਤਾਂ ਹੋ ਚੁੱਕਾ ਤਾਂ ਆਉਂਦੇ। ਤਾਂ ਫਿਰ ਅਸੀਂ ਉਹਨਾਂ ਨੂੰ ਪਹਿਲਾਂ ਦੱਸਦੇ ਸੀ ਕਿ ਬੀ ਫਾਸਟ, ਫਾਸਟ, ਹੈ ਨਾ? ਤਾਂ ਉਹਨਾਂ ਨੂੰ ਅਸੀਂ ਪੈਂਫਲੇਟ ਦੇ ਦਿੰਦੇ ਸੀ ਕਿ ਵੀ ਇਹ ਰੱਖ ਲਓ ਤਾਂ ਕਿ ਤੁਹਾਡੇ ਅੱਗੇ ਫੈਮਿਲੀ 'ਚ ਕਿਸੇ ਨੂੰ ਹੋਵੇ ਤਾਂ ਤੁਸੀਂ ਆਪਣੀ ਇਨਫੋਰਮੇਸ਼ਨ ਸਪਰੈਡ ਕਰ ਸਕੋ। ਸੋ ਉਹ ਚੇਂਜ ਕਰਕੇ ਹੁਣ, because ਉਹ ਸਭ ਨੂੰ ਈਜ਼ੀ, ਕੋਈ ਪਿੰਡਾਂ 'ਚੋਂ ਆਉਂਦਾ ਹੈਗਾ, ਕੋਈ ਇੱਕਦਮ ਪੰਜਾਬੀ ਜੱਟ ਹੈ, ਉਹਨੂੰ ਕਿੱਥੇ ਬੀ ਫਾਸਟ ਬੂ ਫਾਸਟ ਯਾਦ ਰਹੂਗਾ? ਤਾਂ ਉਹਦੇ ਵਾਸਤੇ ਆ ਸਿੰਪਲ Namaste, ਸਤਿ ਸ੍ਰੀ ਅਕਾਲ, ਇੱਦਾਂ ਦੀ ਲਾ ਲਓ ਨਾ, ਉਹ ਈਜ਼ੀ ਹੈ ਯਾਦ ਕਰਨਾ।
ਅੱਛਾ, ਆਪਾਂ ਜੇ ਤੱਥਾਂ ਦੀ ਗੱਲ ਕਰੀਏ, ਉਹ ਵੀ ਦੱਸੋ ਕਿੰਨਾ ਕੁ ਕਾਮਨ ਹੈ, ਵਰਲਡ ਵਾਈਡ ਵੀ ਦੱਸੋ, ਇੰਡੀਆ 'ਚ ਵੀ ਦੱਸੋ। ਜਿਵੇਂ ਤੁਸੀਂ ਦੱਸ ਰਹੇ ਸੀ ਕਿ ਹਰ 6 second ਬਾਅਦ ਵਰਲਡ 'ਚ ਕਿਸੇ ਨਾ ਕਿਸੇ ਨੂੰ Stroke ਹੋ ਜਾਂਦਾ ਹੈ, ਜਾਂ ਇੰਡੀਆ 'ਚ ਆਪਾਂ ਗੱਲ ਕਰੀਏ ਕਿ ਚਾਰਾਂ ਵਿੱਚੋਂ ਇੱਕ ਨੂੰ ਹੋ ਜਾਂਦਾ ਹੈ, ਉਹ ਤੱਥ ਦੱਸੋ।
ਹਾਂ, ਤਾਂ ਇੱਦਾਂ ਦੇਖੋ, ਸਾਰੇ ਵਰਲਡ ਵਿੱਚ ਨਾ ਇੱਕ ਸਾਲ 'ਚ ਵੀ ਤਕਰੀਬਨ 15 ਮਿਲੀਅਨ Stroke ਹੁੰਦਾ ਹੈਗਾ ਨਾ, 15 ਮਿਲੀਅਨ Stroke ਹੁੰਦਾ ਹੈਗਾ ਨਾ। ਤਾਂ it's quite a common problem. ਤਾਂ ਤਕਰੀਬਨ 2% ਪੋਪੂਲੇਸ਼ਨ ਨੂੰ Stroke ਹੋ ਜਾਂਦਾ ਹੈਗਾ ਐਂਡ ਇੱਕ ਟਾਈਮ ਤੇ ਜਿੰਨੇ ਜੇ 100 ਲੋਕ ਹੈ ਤਾਂ ਉਹਨਾਂ ਦੋ ਨੂੰ ਕਾਮਨਲੀ ਲਕਵਾ ਹੁੰਦਾ ਹੈਗਾ। ਤੇ ਇਹ 15 ਮਿਲੀਅਨ ਲੋਕਾਂ ਨੂੰ ਵਰਲਡ 'ਚ ਇੱਕ ਸਾਲ Stroke ਹੁੰਦਾ ਹੈ ਤੇ ਉਹਨਾਂ 'ਚੋਂ ਤਕਰੀਬਨ 6 ਮਿਲੀਅਨ ਲੋਕ ਦੀ ਡੈਥ ਹੋ ਜਾਂਦੀ ਹੈ।
ਮਤਲਬ ਇੰਨਾ ਸੀਰੀਅਸ ਬਿਮਾਰੀ ਹੈ। ਜਿੱਦਾਂ ਆਪਾਂ ਹਾਰਟ ਅਟੈਕ ਬਾਰੇ ਇੰਨਾ ਕੁਝ ਜਾਣਦੇ ਹੈਗੇ ਹਾਂ, ਹਾਰਟ ਅਟੈਕ ਵਾਸਤੇ ਲੋਕਾਂ ਨੂੰ ਕਾਫੀ ਅਵੇਅਰਨੈਸ ਹੈਗੀ ਹੈ, ਬਟ Stroke ਵਾਸਤੇ ਉਨੀ ਅਵੇਅਰਨੈਸ ਨਹੀਂ ਹੈਗੀ। Stroke ਜਾਂ ਲਕਵੇ ਨੂੰ ਆਪਾਂ ਥੋੜ੍ਹਾ ਇਗਨੋਰ ਹੀ ਕਰਦੇ ਹੈਗੇ ਹਾਂ, but it's a very important disease. ਇਹ ਦੁਨੀਆ ਦੀ ਸਭ ਤੋਂ ਕਾਮਨ ਬਿਮਾਰੀ ਜਿਹਦੇ ਨਾਲ ਡਿਸੇਬਿਲਿਟੀ ਹੁੰਦੀ ਹੈ। ਡਿਸੇਬਿਲਿਟੀ ਮੀਨਸ ਪੇਸ਼ੈਂਟ ਦਾ ਅਧਰੰਗ ਰਹਿ ਜਾਏਗਾ। 30% ਲੋਕ ਜਿਹੜੇ ਹੈਗੇ ਨੇ, Stroke ਤੋਂ ਬਾਅਦ ਡਿਪੈਂਡੈਂਟ ਹੋ ਜਾਂਦੇ ਨੇ ਪੂਰੇ, ਆਪਣੀ ਲਾਈਫ ਉਹਨਾਂ ਦੀ ਖਤਮ ਹੋ ਜਾਂਦੀ ਹੈਗੀ ਹੈ।
ਅੱਛਾ, ਉਵੇਂ ਮੈਡੀਕਲ ਟਰਮ ਸਮਝਾਓ ਵੀ ਕਿਵੇਂ ਬਲੱਡ ਫਲੋ ਰੁਕਦਾ ਹੈ ਜਾਂ ਕੀ Stroke ਹੁੰਦਾ ਕਦੋਂ ਹੈ?
ਦੇਖੋ, ਇਸ ਤਰ੍ਹਾਂ ਹੈਗਾ, ਬ੍ਰੇਨ ਨੂੰ ਨਾ ਬਾਡੀ ਦਾ 20% ਬਲੱਡ ਜਾਂਦਾ ਹੈਗਾ। ਜੋ ਵੀ ਹਾਰਟ ਪੰਪ ਕਰਦਾ, ਉਹ 20% ਬ੍ਰੇਨ ਨੂੰ ਜਾਂਦਾ ਹੈਗਾ। ਸੋ ਬ੍ਰੇਨ ਦੀ ਬਲੱਡ ਰਿਕੁਆਇਰਮੈਂਟ ਕਾਫੀ ਹਾਈ ਹੈਗੀ ਹੈ, ਰਾਈਟ? ਸੋ ਜਦੋਂ ਬ੍ਰੇਨ ਦੀ ਵੈਸਲ ਵਿੱਚ ਇੱਕ ਖੂਨ ਦਾ ਗੱਥਾ ਜਮ੍ਹਾਂ ਹੋ ਜਾਏ, ਹਾਂ, ਗੰਢ ਬਣ ਜਾਏ, ਖੂਨ ਦਾ ਕੱਥਾ ਸਮਝ ਲਓ ਜਾਂ ਗੰਢ ਸਮਝ ਲਓ, ਹਨਾ, ਉਹ ਜਮ੍ਹਾਂ, ਸਪੋਜ਼ ਕਰੋ ਇੱਕ ਪਾਈਪ ਜਾ ਰਹੀ ਹੈ, ਪਾਈਪ ਦੇ ਅੰਦਰ ਬਲੌਕੇਜ ਲੱਗ ਗਿਆ। ਉੱਦਾਂ ਹੀ ਬ੍ਰੇਨ ਦੀ ਨਾੜੀ ਜੋ ਜਾ ਰਹੀ ਹੈ, ਉਹਦੇ ਵਿੱਚ ਬਲੌਕੇਜ ਲੱਗ ਗਿਆ। ਉਹ ਬਲੌਕੇਜ ਲੱਗ ਗਿਆ ਤਾਂ ਬ੍ਰੇਨ ਦੇ ਸੈਲਸ ਨੂੰ, ਜਿਹੜੇ ਪਿੱਛੇ ਸੈੱਲ ਹੈਗੇ ਜਿਨ੍ਹਾਂ ਨੂੰ ਆਕਸੀਜਨ ਜਾਂ ਬਲੱਡ ਚਾਹੀਦਾ ਹੈਗਾ, ਉਹਨਾਂ ਨੂੰ ਬਲੱਡ ਜਾਂ ਆਕਸੀਜਨ ਨਹੀਂ ਮਿਲਦਾ ਹੈਗਾ। ਬਲੱਡ ਆਕਸੀਜਨ ਨਹੀਂ ਮਿਲਦਾ ਤਾਂ ਫਿਰ ਉਹਨਾਂ ਦੀ ਨਿਊਟ੍ਰੀਸ਼ਨ ਨਹੀਂ ਮਿਲਦੀ ਉਹਨਾਂ ਨੂੰ, ਰਾਈਟ? ਨਿਊਟ੍ਰੀਸ਼ਨ ਨਹੀਂ ਮਿਲਦੀ, ਉਹਨਾਂ ਦੀ ਡੈਥ ਹੋ ਜਾਂਦੀ ਹੈਗੀ, ਰਾਈਟ? ਸੋ ਉਹ ਡੈਥ ਹੁੰਦੀ ਹੈ, that is called brain infarction. ਉਹ ਡੈਥ ਕਰਕੇ ਜੋ ਲੱਛਣ ਹੁੰਦੇ ਨੇ, ਉਹ Stroke ਦੇ ਲੱਛਣ ਹੁੰਦੇ ਨੇ। ਉਹਦੇ ਕਰਕੇ ਪਾਸਾ ਖੜ ਗਿਆ, ਮੂੰਹ ਟੇਢਾ ਹੋ ਗਿਆ, ਆਵਾਜ਼ ਤੁਤਲਾ ਗਈ, ਇਹ ਸਭ ਹੁੰਦਾ ਹੈਗਾ।
ਅੱਛਾ, ਹੁਣ ਇਹਦੇ ਇਲਾਜ ਦੀ ਗੱਲ ਕਰੀਏ ਤਾਂ ਕਿੰਨਾ ਕੁ ਜਿਹੜਾ ਹੈਗਾ ਐਡਵਾਂਸਮੈਂਟ ਹੋਈ ਹੈ, ਕਿੰਨਾ ਕੁ ਸੌਖਾ ਹੋ ਗਿਆ ਕਿ ਚਲੋ ਜੇ ਕਿਸੇ ਨੂੰ ਹੋ ਵੀ ਜਾਂਦਾ ਤਾਂ ਉਹਦੀ ਫਿਰ ਪੂਰਾ ਰਿਕਵਰ ਹੋ ਜੇ, ਪੂਰਾ ਠੀਕ ਹੋ ਜੇ, ਉਹਦੇ ਲਈ ਇਲਾਜ ਦੇ ਵਿੱਚ ਕੀ ਕੁਝ ਨਵਾਂ ਹੋਇਆ?
ਸੋ ਦੇਖੋ, ਬੇਸਿਕਲੀ ਨਾ ਜੋ 1996 ਤੋਂ ਨਾ ਜੋ ਕਲਾਸੀਕਲ ਜੋ ਟ੍ਰੀਟਮੈਂਟ ਸਟਾਰਟ ਹੋਇਆ, ਉਸ ਤੋਂ ਪਹਿਲਾਂ ਅਧਰੰਗ ਦਾ ਕੋਈ ਟ੍ਰੀਟਮੈਂਟ ਹੁੰਦਾ ਨਹੀਂ ਸੀਗਾ। ਤਾਂ 1996 ਤੋਂ ਬਾਅਦ ਨਾ ਇੱਕ ਨਿੰਡ ਸਟੱਡੀ ਕਰਕੇ ਹੋਈ ਸੀ, ਉਸ ਤੋਂ ਬਾਅਦ ਤੋਂ Stroke ਵਾਸਤੇ ਥ੍ਰੋਮਬੋਲਿਸਿਸ ਅਪਰੂਵ ਹੋਇਆ ਸੀਗਾ। ਥ੍ਰੋਮਬੋਲਿਸਿਸ ਮੀਨਸ ਇੱਕ ਇੰਜੈਕਸ਼ਨ ਦੇਣਾ ਦੀ, which is called a magic drug, which is called a magic drug actually, okay? So ਉਹ ਕਲੌਟ ਨੂੰ ਬਰਸਟ ਕਰ ਸਕਦਾ ਹੈਗਾ। ਬਟ ਅਗੇਨ ਐਸਾ ਨਹੀਂ ਹੈਗਾ, ਪਹਿਲੀ ਗੱਲ ਤਾਂ ਹੈ, ਐਸਾ ਨਹੀਂ ਹੈਗਾ ਕਿ ਹਰ ਪੇਸ਼ੈਂਟ ਨੂੰ ਦੇ ਸਕਦੇ ਹਾਂ, ਪਹਿਲੀ ਗੱਲ, because ਉਹਦੀ ਆਪਣੀ ਇੰਡੀਕੇਸ਼ਨ, ਕੰਟਰਾਇੰਡੀਕੇਸ਼ਨ ਹੈਗੀਆਂ ਨੇ। ਦੂਸਰੀ ਗੱਲ, ਐਦਾਂ ਨਹੀਂ ਕਿ ਜੇ ਸਭ ਨੂੰ ਦਿੱਤਾ ਸਭ ਨੂੰ ਫਾਇਦਾ ਹੋਏਗਾ, ਐਦਾਂ ਦਾ ਕੁਝ ਨਹੀਂ ਹੈਗਾ। So 1 in 8 will have benefit and 6.4% ਲੋਕਾਂ ਨੂੰ ਇਹਦੇ ਨਾਲ ਬਲੀਡਿੰਗ ਹੋਣ ਦਾ ਰਿਸਕ ਹੁੰਦਾ, because ਅਸੀਂ ਬਾਡੀ ਦਾ ਬਲੱਡ ਪਤਲਾ ਕਰ ਰਹੇ ਹਾਂ। ਇੱਕ ਇੰਜੈਕਸ਼ਨ ਦਿੱਤਾ ਸੀ, ਸਾਰੀ ਬਾਡੀ ਦਾ ਅਸੀਂ ਬਲੱਡ ਪਤਲਾ ਕਰਤਾ, ਇਹ ਸੋਚਦੇ ਹੋਏ ਕਿ ਉਹ ਕਲੌਟ ਡਿਸੋਲਵ ਹੋ ਜਾਏਗਾ, ਬਟ 6.4% ਲੋਕਾਂ ਨੂੰ ਉਸ ਕਲੌਟ ਬਲੱਡ ਪਤਲਾ ਕਰਨ ਦੀ ਦਵਾਈ ਕਰਕੇ ਬਲੀਡਿੰਗ ਹੋ ਵੀ ਸਕਦੀ ਹੈ ਬ੍ਰੇਨ ਵਿੱਚ।
ਡਾਕਟਰ ਸਾਹਿਬ, ਕੋਈ ਉਮਰ ਵੀ ਹੁੰਦੀ ਹੈ ਵੀ ਇਸ ਉਮਰ ਤੋਂ ਬਾਅਦ ਹੀ ਹੁੰਦਾ ਜਾਂ ਬੱਚਿਆਂ ਨੂੰ ਵੀ ਹੋ ਸਕਦਾ?
ਨਹੀਂ, ਦੇਖੋ, ਇਸ ਤਰ੍ਹਾਂ ਹੈ, 20 ਤੋਂ 30% ਲੋਕ ਜਿਹੜੇ ਹੁੰਦੇ ਹੈਗੇ ਨੇ, ਉਹਨਾਂ ਨੂੰ ਯੰਗ ਏਜ ਹੁੰਦਾ ਹੈਗਾ, ਲੈਸ ਦੈਨ 40 ਦੀ ਏਜ Stroke ਹੋ ਜਾਂਦਾ ਹੈਗਾ। ਤੇ ਇੱਦਾਂ ਜ਼ਰੂਰੀ ਨਹੀਂ ਹੈ, ਬਟ ਪ੍ਰੀਡੋਮੀਨੈਂਟਲੀ ਇਹ ਹੁੰਦਾ ਹੈਗਾ ਓਲਡ ਏਜ।
ਠੀਕ ਹੈ, ਜ਼ਿਆਦਾ।
ਬਟ ਹਾਂ, ਮੇਨਲੀ ਜ਼ਿਆਦਾਤਰ ਹੁੰਦਾ ਹੈਗਾ ਓਲਡ ਏਜ। 55 ਦੀ ਏਜ ਤੋਂ ਬਾਅਦ ਹਰ 10 ਸਾਲ 'ਚ ਡਬਲ ਰਿਸਕ ਹੋ ਜਾਂਦਾ ਹੈਗਾ। 55 ਤੋਂ 65 ਜਿਹੜਾ ਬੰਦਾ ਹੋਇਆ, ਉਹਦਾ ਡਬਲ ਰਿਸਕ ਹੈ ਐਸ ਕੰਪੇਅਰ ਟੂ 55।
ਇਸ ਤਰ੍ਹਾਂ ਹੀ ਜਿੱਦਾਂ ਜਿੱਦਾਂ ਉਮਰ ਵੱਧਦੀ ਜਾਂਦੀ ਹੈ, ਡੈਕੇਡਸ ਵੱਧਦੇ ਜਾਂਦੇ ਹੈਗੇ ਨੇ, ਜਿੰਨੀ ਇਹ ਉਮਰ ਦੀ ਬਿਮਾਰੀ ਹੈ ਬੇਸਿਕਲੀ। ਜਿੱਦਾਂ ਹਾਰਟ ਅਟੈਕ ਉਮਰ ਦੀ ਬਿਮਾਰੀ ਹੈਗੀ ਹੈ, ਜਿੰਨਾ ਉਮਰ ਵੱਧਦੀ, ਜਿਸ ਤਰ੍ਹਾਂ ਹਾਰਟ ਦੇ ਰਿਸਕ ਫੈਕਟਰ ਨੇ, ਉੱਦਾਂ ਬ੍ਰੇਨ ਦੇ ਰਿਸਕ ਫੈਕਟਰ ਨੇ। ਇੱਥੇ ਵੀ ਬੀਪੀ, ਸ਼ੂਗਰ, ਸਮੋਕਿੰਗ, ਅਲਕੋਹਲ ਕਰਕੇ, ਇੱਥੇ ਵੀ ਬੀਪੀ, ਸ਼ੂਗਰ, ਸਮੋਕਿੰਗ, ਅਲਕੋਹਲ ਕਰਕੇ।
ਅੱਛਾ, ਇੱਕ ਵਾਰ ਜਿਹਨੂੰ ਹੋ ਗਿਆ, ਫਿਰ ਉਹਨੂੰ ਦੁਬਾਰਾ ਹੋਣ ਦੇ ਚਾਂਸ ਕਿੰਨੇ ਕੁ ਹੋ ਜਾਂਦੇ ਉਹ 'ਚ?
Good, smart question. Okay, ਤੋ ਜਿਹਨਾਂ ਨੂੰ Stroke ਹੁੰਦਾ ਹੈਗਾ, ਉਹ ਰੈਕਰੈਂਸ ਦੇ ਚਾਂਸਸ ਅਪਰੋਕਸੀਮੇਟਲੀ 5% ਪਰ ਈਅਰ ਹੁੰਦਾ ਹੈਗਾ, ਹਨਾ? ਐਂਡ ਜਿਨ੍ਹਾਂ ਨੂੰ ਕੁਝ ਹੋਰ ਅੰਡਰਲਾਈਂਗ ਪ੍ਰੋਬਲਮ ਹੈ, ਜਿੱਦਾਂ ਕਿ ਐਟਰੀਅਲ ਫਿਬਰਿਲੇਸ਼ਨ ਹੈ ਜਾਂ ਕਾਰਡੀਅਕ ਇਸ਼ੂਜ਼ ਹੈਗੇ ਨੇ, ਉਹਨਾਂ ਦੇ Stroke ਹੋਣ ਦੇ ਚਾਂਸਸ ਕਾਫੀ ਵੱਧ ਜਾਂਦੇ ਨੇ, up to the tune of 20-25% per year. ਤਾਂ 20-25% ਦੁਬਾਰਾ ਨੈਕਸਟ ਈਅਰ ਵਿੱਚ ਵੀ ਹੋ ਸਕਦਾ ਹੈਗਾ। ਤਾਂ ਇਹ ਨਹੀਂ ਕਿ Stroke ਹੋਇਆ ਤਾਂ ਇੱਕ ਵਾਰ ਦਵਾਈ ਖਾਈ ਤੇ ਖਤਮ ਹੋ ਗਿਆ। ਦਵਾਈ you have to take life long.
ਅੱਛਾ, ਡੇਲੀ ਰੂਟੀਨ ਦੇ ਵਿੱਚ ਕੋਈ ਕੋਈ ਹੈਬਿਟਸ ਜਾਂ ਕੋਈ ਚੀਜ਼ਾਂ ਧਿਆਨ 'ਚ ਰੱਖਣ ਲਈ ਜਿਹੜੀਆਂ ਲੋਕਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਕਿ ਅਵੋਇਡ ਹੋ ਸਕਦਾ ਹੈ?
ਦੇਖੋ, ਸਭ ਤੋਂ ਇੰਪੋਰਟੈਂਟ ਗੱਲ BP the control. Single most important risk factor ਜਿਹਨਾਂ Stroke ਹੁੰਦਾ, that is hypertension. ਜਿਹੜੇ ਲੋਕ ਸੀ, ਕਾਮਨਲੀ ਸਾਡੇ ਕੋਲ ਲੋਕੀ ਆਉਂਦੇ ਆ, ਅਸੀਂ ਬੀਪੀ ਦਵਾਈ ਹੈ, ਮੈਨੂੰ ਲੱਗ ਨਹੀਂ ਰਿਹਾ ਸੀ ਮੈਨੂੰ ਬੀਪੀ ਹੈ, ਮੈਂ ਬੰਦ ਕਰਤੀ, ਮੈਂ ਖਾਈ ਨਹੀਂ, ਮੈਂ 2 ਦਿਨ ਛੱਡ ਕੇ ਖਾ ਲਈ, ਹਨਾ? ਬਹੁਤ ਲੋਕ ਇਸ ਤਰ੍ਹਾਂ ਕਰਦੇ ਹੈਗੇ ਨੇ। So BP and sugar are silent killers. ਤੁਹਾਨੂੰ ਸਿੰਪਟਮਸ ਨਹੀਂ ਆਉਣਗੇ, ਬਟ ਤੁਹਾਨੂੰ ਜੇ ਬੀਪੀ ਸ਼ੂਗਰ ਹੈ, ਤੁਸੀਂ ਦਵਾਈ ਨਹੀਂ ਆਪਣੀ ਛੋੜਨੀ ਇਸ ਤਰ੍ਹਾਂ। ਡਾਕਟਰ ਦੀ ਸਲਾਹ ਕੀਤੇ ਬਿਨਾ ਤੁਸੀਂ ਆਪਣੀ ਦਵਾਈ ਨੂੰ ਆਪਣੇ ਆਪ ਆਲਟਰ ਨਹੀਂ ਕਰਨਾ। ਦੇਖੋ, ਤੁਹਾਡਾ ਬੀਪੀ ਵਧੇਗਾ, ਤੁਹਾਡੀ ਨਾੜੀ ਫਟਣ ਦਾ ਰਿਸਕ ਹੈਗਾ। ਤੁਹਾਡਾ ਬੀਪੀ ਵਧੇਗਾ, ਤੁਹਾਡੇ ਐਥੀਰੋਮਾਸ ਹੋਣ ਦਾ ਰਿਸਕ ਵੱਧ ਜਾਂਦਾ ਹੈ, ਤੁਹਾਨੂੰ Stroke ਹੋਣ ਦਾ, ਹਾਰਟ ਅਟੈਕ ਹੋਣ ਦਾ ਰਿਸਕ ਵੱਧ ਜਾਏਗਾ। ਸੋ ਬੀਪੀ, ਸ਼ੂਗਰ ਸਭ ਤੋਂ ਕਾਮਨ। ਉਸ ਤੋਂ ਬਾਅਦ ਸਮੋਕਿੰਗ। ਸਮੋਕਿੰਗ ਇੱਕ ਪਫ ਵੀ ਨਹੀਂ ਲੈਣਾ। ਜਿਹੜੇ ਸਮੋਕ ਕਰਦੇ, they must not smoke, because smoking ਦਾ ਅਸਰ ਜਾਣ 'ਚ 4 ਤੋਂ 5 ਸਾਲ ਲੱਗ ਜਾਂਦਾ ਹੈ, ਰਾਈਟ? ਐ ਨਹੀਂ ਬਾਤ ਛੱਡੀ ਤਾਂ ਕੱਲ੍ਹ ਅਸਰ ਚੱਲ ਜਾਏਗਾ, ਰਾਈਟ? ਅਲਕੋਹਲ ਨਾ ਪੀਓ ਸਭ ਤੋਂ ਵਧੀਆ ਗੱਲ ਹੈ। ਜੇ ਪੀਂਦੇ ਹੋ ਤਾਂ ਬਹੁਤ ਰੂਟੀਨ ਮਾਤਰਾ 'ਚ, ਬਹੁਤ ਲਿਮਟਿਡ, ਹੈ ਨਾ? ਫਿਰ ਬਾਕੀ ਹੋਰ ਹੁੰਦਾ ਹੈਲਥੀ ਲਾਈਫ ਸਟਾਈਲ ਨਹੀਂ ਹੈ। ਜੇ ਪੇਸ਼ੈਂਟ ਓਬੀਜ਼ ਨੇ, ਮੋਟੇ ਹੈਗੇ ਨੇ, ਸਪੈਸ਼ਲੀ ਟਰੰਕਲ ਓਬੀਸਿਟੀ ਹੈ, ਪੇਟ ਤੇ ਫੈਟ ਹੈਗਾ, ਉਹਨਾਂ ਨੂੰ Stroke ਹੋਣ ਦੇ ਚਾਂਸਸ ਜ਼ਿਆਦਾ, ਉਹਨਾਂ ਨੂੰ ਹਾਰਟ ਅਟੈਕ ਹੋਣ ਦੇ ਚਾਂਸਸ ਜ਼ਿਆਦਾ ਹੈਗੇ ਨੇ। ਪੇਸ਼ੈਂਟ ਜਿਨ੍ਹਾਂ ਦਾ ਕੋਲੇਸਟ੍ਰੋਲ ਜ਼ਿਆਦਾ, ਐਲਡੀਐਲ ਕੋਲੇਸਟ੍ਰੋਲ ਜ਼ਿਆਦਾ ਹੈਗਾ, ਉਹਨਾਂ ਨੂੰ Stroke ਹੋਣ ਦੇ ਚਾਂਸਸ ਜ਼ਿਆਦਾ ਹੈਗੇ ਨੇ। ਪੇਸ਼ੈਂਟ ਜਿਨ੍ਹਾਂ ਨੂੰ ਕਾਰਡੀਅਕ ਪ੍ਰੋਬਲਮਸ ਹੈ, ਐਟਰੀਅਲ ਫਿਬਰਿਲੇਸ਼ਨ ਹੈ, ਉਹਨਾਂ ਨੂੰ Stroke ਹੋਣ ਦੇ ਚਾਂਸਸ ਜ਼ਿਆਦਾ ਹੈਗਾ। ਸੋ ਇਹ ਕੁਝ ਫੈਕਟਰਸ ਹੁੰਦੇ ਨੇ ਜਿਨ੍ਹਾਂ 'ਚ Stroke ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਹਨ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਜਾਣਕਾਰੀ ਦੇਣ ਲਈ। ਸੋ ਅਸੀਂ ਗੱਲ ਕਰ ਰਹੇ ਸੀ ਡਾਕਟਰ ਐਚ.ਐਸ. ਮਾਨ ਦੇ ਨਾਲ ਤੇ ਉਹਨਾਂ ਨੇ ਦੱਸਿਆ ਕਿ Stroke ਜਿਹੜਾ ਉਹ ਕਿੰਨੀ ਕਾਮਨ ਇਹ ਬਿਮਾਰੀ ਹੈਗੀ ਹੈ ਤੇ ਕਿੰਨੀ ਅਵੇਅਰਨੈਸ ਦੀ ਲੋੜ ਹੈਗੀ ਹੈ, ਪਬਲਿਕ ਦੇ ਵਿੱਚ ਪਤਾ ਹੋਣਾ ਚਾਹੀਦਾ ਤੇ ਕਿਵੇਂ ਇਸ ਤੋਂ ਬਚਿਆ ਜਾ ਸਕਦਾ ਹੈ। ਤੇ ਇੱਕ ਤਰੀਕਾ ਜਿਹੜਾ ਦੱਸਿਆ ਹੈਗਾ ਕਿ ਆਮ ਤੌਰ ਤੇ ਜੇ ਤੁਹਾਨੂੰ ਵਹਿਮ ਵੀ ਹੈਗਾ ਕਿ ਤੁਹਾਡੇ ਪਰਿਵਾਰ 'ਚ ਕਿਸੇ ਨੂੰ ਜਾਂ ਰਿਸ਼ਤੇਦਾਰੀ 'ਚ ਕਿਸੇ ਨੂੰ ਤੁਹਾਨੂੰ ਸ਼ੱਕ ਪੈ ਰਿਹਾ ਜਾਂ ਕੀ ਹੋ ਸਕਦਾ, ਤਾਂ ਇੱਕ ਇਹ ਤਰੀਕਾ ਦੱਸਿਆ ਕਿ Namaste ਜਿਸ ਸਟਾਈਲ ਦੇ ਨਾਲ ਆਪਾਂ ਕਰਦੇ ਹਾਂ, ਜਿਸ ਪੋਜੀਸ਼ਨ 'ਚ ਕਰਦੇ ਹਾਂ, ਜਿਵੇਂ ਬੋਲਦੇ ਹਾਂ, ਤਾਂ ਉਹਦੇ ਤੋਂ ਕਿਵੇਂ ਅੰਦਾਜ਼ਾ ਲਾਇਆ ਜਾ ਸਕਦਾ ਹੈ, ਲੱਛਣ ਜਿਹੜੇ ਨੇ ਉਹ ਉਹਦੇ ਨਾਲ ਪਤਾ ਲੱਗ ਸਕਦੇ ਨੇ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.